ਤੁਸੀਂ ਦੇਖ ਰਹੇ ਹੋ ਸਰਬਤਰਮ ਨਿਊਜ਼ ਚੈਨਲ ਆ ਸਾਡੀ ਟੀਮ ਪਹੁੰਚੇ ਪਿੰਡ ਚੱਕ ਲਾਲ ਬੰਗਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਜਿੱਥੇ ਕਿ ਤਨ ਤਨ ਸੰਤ ਬਾਬਾ ਚਰਨदास ਮਹਾਰਾਜੀ ਦੀ 13ਵੀਂ ਵਰ੍ਹੇ ਸਿ ਸਮਾਗਮ 15 16 17 ਮਾਰਚ ਨੂੰ ਤਨ ਤਨ ਸੰਤ ਬਾਬਾ ਅਮਰਦਾਸ ਮਹਾਰਾਜ ਜੀ ਦੇ ਤਪਸਥਾਨ ਅਮਰ ਕੁਟਿਆ ਚੱਕ ਲਾਲ ਬੰਗਾ ਜਿਹੜਾ ਨਵਾਂ ਸ਼ਹਿਰ ਵਿਖੇ ਬੜੀ ਸ਼ਰਧਾਪੂਰਵਕ ਸੰਤ ਸੁਖਦੀਪ ਸਿੰਘ ਜੀ ਵੱਲੋਂ ਸਮੂਹ ਨਗਰ ਨਿਵਾਸੀ ಗ್ರಾಮ ਪੰਚਾਇਤ ਐਨਆਰਬੀ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਈ ਜਾ ਰਹੀ ਹੈ ਇਸ ਵਰਸੀ ਸਮਾਗਮ ਮੌਕੇ ਆਏ ਹੋਏ ਸੰਤ ਮਹਾਪੁਰਸ਼ ਤੇ ਰਾਗੀ ਢਾਡੀ ਜਿੱਥੇ ਕਥਾ ਕੀਤਰਾਂ ਸੰਗਤਾਂ ਨੂੰ ਨਿਹਾਲ ਕਰਨਗੇ ਇਸ ਸਮਾਗਮ ਬਾਰੇ ਹੋਰ ਜਾਣਕਾਰੀ ਲੈਣ ਲਈ 94633 98314 ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ ਸਰਬ ਧਰਮ ਨਿਊ ਚੈਨਲ ਹੁਸ਼ਿਆਰਪੁਰ ਕੜੀਆਂ ਸਤਿ ਸੰਗੀਆਂ ਲਿਖ ਦਿਓ ਮੇਰੇ ਕਰਮਾਂ ਦੇ सतसंगतिया देखी जो मेरे परिमदे घड़िया सतसंगतिया देखी जो मेरे घर माले बिचे घड़िया तो सतसंगतिया देखी जो मेरे परिमदे बच्चे घड़िया सतसंगतिया देखी जो ਜਿੰਦਗੀ ਦੇ ਰੰਗ ਦਿਆ ਦਿੱਆ ਜਿਵੇਂ ਮੇਰੇ ਘਰਵਾਂ ਦੇ ਵਿੱਚ ਘੜੀਆਂ ਸਤ ਸੰਗ ਲਿਆ ਜਿਵੇਂ ਵੇਖੇ ਸਾਰੇ ਮੈਂ ਮਾ ਤੇਰੇ ਦਰ ਪਿੰਦਾ ਕੋਂਦੇ ਕਹਿੰਦੇ ਕੇ ਸਾਰੇ ਸੁਣੇ ਤੇਰੇ ਦਰ ਤੋਂ ਗਾ ਕਾ ਸੁੱਖ ਦਿਆਨ ਮਿਲਣ ਸਹਾਰੇ ਮੈਂ ਤੇਰੇ ਦਰ ਤੋਂ ਗਾ ਕਾ ਸੁੱਖ ਦਿਆਨ ਮਿਲਣ ਸਹਾਰੇ ਮਹਿਮਾ ਤੇਰੇ ਦਰ ਪਿੰਦਾ ਕੋਂਦੇ ਮੈਂ ਵਿਖੇ ਸਾਰੇ लाड़ो बिर